ਅੱਜ ਗੁਰੂ ਪਿਆਰੀ ਸਾਹਿਬ ਸਿੰਘ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਗੁਰਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀ ਜੋ ਜੋ ਆਪਣਾ ਪ੍ਰੋਜੈਕਟ ਸੀਗਾ ਜੀ, ਵੀ ਆਪਾਂ Dhan Dhan Baba Isher Singh Ji Nanaksar ਦੇ ਅਲੌਕਿਕ ਨਜ਼ਾਰੇ, ਮਿਰੇਕਲਸ, ਜੋ ਵੀ ਆਪਾਂ ਅੱਖੀਂ ਡਿੱਠੇ ਨਜ਼ਾਰੇ ਆ, ਜੋ ਆਪਾਂ ਵਰਣਨ ਕਰਨਾ ਵੀ ਆਪਾਂ ਸਾਖੀਆਂ ਤੋਰੀਆਂ ਸੀ, ਉਸ ਲੜੀ ਦੇ ਪ੍ਰਸੰਗ ਦੇ ਵਿੱਚ ਆਪਾਂ ਨੂੰ ਇੱਕ ਨਵੀਂ ਸਾਖੀ ਹੈ ਜੀ। ਪਰ ਸੰਗਤਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਸਹਿਯੋਗ ਦਿੱਤਾ, ਬਹੁਤ ਦੇਖਦੇ ਆ, ਸੁਣਦੇ ਆ ਤੇ ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਕਿਸੇ ਦੀ ਚੁਗਲੀ ਨਹੀਂ ਕਰਦੇ। ਆਪਾਂ ਬਾਬਾ ਜੀ ਦੇ ਬਚਨ ਜੋ ਅੱਖੀਂ ਡਿੱਠੇ ਆ, ਅਲੌਕਿਕ ਨਜ਼ਾਰੇ, ਉਹ ਵਰਣਨ ਕਰਦੇ ਆ। ਆਪਾਂ ਕਿਸੇ ਨੂੰ, ਸਾਡਾ ਕਿਸੇ ਨਾਲ ਵੀ ਕੋਈ ਤਾਲੁਕ ਨਹੀਂ, ਕੋਈ ਕੁਛ ਕਰਦਾ, ਪਰ ਅਸੀਂ ਬਾਬਾ ਜੀ ਦੇ ਜੋ ਨਿਸ਼ਾਨਾ ਅਸੀਂ ਉਹਦੇ ਵਿੱਚ ਲੱਗੇ ਜੀ ਕਰਕੇ। ਤੇ ਅੱਜ ਹੀ ਵੀ ਮੈਨੂੰ ਵੀ ਆਪਣੇ ਬਹੁਤ ਸੰਗੀ ਜੁੜੇ ਆ ਜੀ, ਬਹੁਤ ਸੰਗਤਾਂ ਜੁੜੀਆਂ, ਬਹੁਤ ਸੰਗਤਾਂ ਜੁੜ ਕੇ ਵੀ ਕਾਫੀ ਕੁਛ ਵੀ ਦਾ- ਦੱਸ ਦੱਸਦੇ ਆ ਤੇ ਵੀ ਉਸ ਦੇ ਮੁਤਾਬਕ ਆਪਾਂ ਵੀ ਵੀ ਚੱਲਦੇ ਹਾਂ ਜੀ ਕਰਕੇ ਨਾ, ਤੇ ਜਿਵੇਂ ਵੀ ਆ। ਤੇ ਅੱਜ ਹੀ ਵੀ ਆਪਣਾ ਇੱਥੇ ਸਾਡੇ ਇੱਥੇ ਭੈਣ ਜੀ ਤੇ ਆਪਣਾ ਬ- ਅਹ ਅੱਜ ਦੀ ਸਾਖੀ ਪਹਿਲਾਂ ਜੀ ਮੈਂ ਦੱਸਾਂ, ਸਾਖੀ ਜਿਹੜੀ ਅੱਜ ਵੀ ਸਰਦਾਰ ਦਲੀਪ ਸਿੰਘ ਜੀ ਪਿੰਡ ਸ਼ੇਰਪੁਰ ਕਲਾਂ ਤੇ ਉਹ- ਉਹਨਾਂ ਦੀ ਸਾਖੀ ਆ। ਤੇ ਵੀ ਉਹ ਬਾਬਾ ਜੀ ਦੇ ਵੀ ਵੀ ਇੱਕ ਆਪਣਾ ਮਰਦ ਸੂਰਮੇ ਬੱਚੇ ਹੋਏ ਆ ਤੇ ਉਹਨਾਂ ਦੇ ਵੀ ਉਹ- ਉਹਨਾਂ ਦੀ ਸਾਖੀ ਹੈ ਤੇ ਕਿਵੇਂ ਉਹਨਾਂ ਦੇ ਕੁਰਬਾਨੀ ਕਿ ਜੋ ਕ- ਕ- ਬਈ ਪਟੜੀ ਦੀ ਛਾਲ ਇਹਨੂੰ ਕਹਿੰਦੇ ਆ ਜੀ, ਪਟੜੀ ਦੀ ਛਾਲ, ਪਟੜੀ ਦੀ ਛਾਲ ਵੀ ਕੋਈ ਘੱਟ ਹੀ ਬੰਦੇ ਲਾ ਸਕਦੇ ਆ, ਪਰ ਪਰ ਦਲੀਪ ਸਿੰਘ ਜੀ ਉਹ ਪਟੜੀ ਦੀ ਛਾਲ ਲਾ ਕੇ ਦਿਖਾਇਆ ਨਾਨਕਸਰ ਦੀ ਖਾਤਰ, ਸਪੈਸ਼ਲੀ Dhan Dhan Baba Isher Singh Ji ਖਾਤਰ ਪਟੜੀ ਦੀ ਛਾਲ ਲਾ ਕੇ ਦਿਖਾਈ। ਤੇ ਆਪਣਾ ਜ- ਜ- ਬਾਤ ਜ- ਜਿਤਨੇ ਵੀ ਬੰਦੇ ਵੀ ਸ਼ਰਧਾਵਾਨ ਬੰਦੇ ਆ ਜੀ ਆਪਣੇ ਜੁੜੇ ਆ, ਸ਼ਰਧਾਵਾਨ ਜੁੜਦੇ ਆ। ਵੀ ਬਾਬਾ ਨੰਦ ਸਿੰਘ ਜੀ ਵੀ ਬਾਬਾ ਈਸ਼ਰ ਸਿੰਘ ਇੱਕੋ ਸਰੂਪ ਸੀ, ਇੱਕੋ ਸਰੂਪ ਉਹ ਉਸ ਵੀ ਇੱਕੋ ਸਰੂਪ ਸੀ। ਜੋਤਿ ਓਹਾ ਜੁਗਤਿ ਸਹਿ ਸਹਿ ਕਾਇਆ ਫੇਰ ਪਲਟੀਐ ਨੌ ਸੌ ਛਿਆਹਠ ਵਿੱਚ ਇੱਕੋ ਜੋਤ ਸੀ, ਇੱਕੋ ਜੋਤ ਬਦਲ ਬਦਲ ਕੇ, ਜਿਵੇਂ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਅਪ ਟੂ ਦਸ ਪਾਤਸ਼ਾਹ ਸਾਰੇ ਇੱਕੋ ਜੋਤ ਹੀ ਹੁੰਦੇ ਆ। ਵੀ ਅਬ ਇਹ ਜੇ ਆਪਾਂ ਗੁਰੂ ਨਾਨਕ ਦੇਵ ਮੱਥਾ ਟੇਕਦੇ ਹਾਂ, ਉਹਦਾ ਮਤਲਬ ਇਹ ਨਹੀਂ ਆਪਾਂ ਵੀ ਦਸ ਪਾਤਸ਼ਾਹ ਨੂੰ ਮੱਥਾ ਟੇਕਦੇ। ਆਪਾਂ ਜੇ ਟੇਕਦੇ ਹਾਂ ਤੇ ਦਸੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ। ਇਹ ਸੀ ਇਹ ਬੰਦਾ, ਇਹ ਜਿਹੜੀ ਸਾਰੀ ਚੀਜ਼ ਚੱਲਦੀ ਸੀ। ਅੱਜ ਮੈਨੂੰ ਬੀਬੀ ਇੱਥੇ ਬੀਬੀ ਹਰਕ੍ਰਿਸ਼ਨ ਕੌਰ ਜੀ ਆ, ਇਹ ਸਾਡੇ ਪੋਰਟਲੈਂਡ ਰਹਿੰਦੇ ਆ, ਬਹੁਤ ਹੀ ਮ- ਮ- ਵੀ ਭਜਨ ਬੰਦਗੀ ਵਾਲੇ ਆ ਤੇ ਵੀ ਲੇਡੀਜ਼ ਨੂੰ ਕਾਫੀ ਜੋੜਿਆ ਹੋਇਆ ਤੇ ਵੀ ਬਚਨ ਬਸ ਸੁਣਾਉਂਦੇ ਰਹਿੰਦੇ ਆ ਜੀ। ਚਾਲੀ ਪੰਜਾਹ ਇਸਤਰੀਆਂ ਨੇ ਆਪਦਾ ਗਰੁੱਪ ਬਣਾਇਆ ਹੋਇਆ, ਗਰੁੱਪ ਬਣਾ ਕੇ ਬਾਬਾ ਜੀ ਦੀ ਵਡਿਆਈਆਂ ਕਰਦੇ ਆ, ਬਾਬੇ ਦੀ ਉਸਤਤ ਕਰਦੇ ਆ, ਉਹ ਸੁਣਾਉਂਦੇ ਆ, ਸਾਖੀਆਂ ਸੁਣਾਉਂਦੇ ਆ। ਤੇ ਵੀ ਉਹਨੇ ਮੈਨੂੰ ਦੱਸਿਆ ਜੀ ਅੱਜ, ਕਹਿੰਦੇ ਵੀ ਮੈਂ ਅਸੀਂ ਜਲੰਧਰ ਸੀ, ਸਾਰਾ ਪਰਿਵਾਰ ਰਹਿੰਦੇ ਹੁੰਦੇ ਸੀ ਤੇ ਮੇਰੇ ਪਿਤਾ ਜੀ ਸਰਦਾਰ ਨਰਾਇਣ ਸਿੰਘ ਜੀ, ਨਰਾਇਣ ਸਿੰਘ ਜੀ ਉਹ ਧੰਨ ਬਾਬੇ ਨੰਦ ਸਿੰਘ ਜੀ ਮਹਾਰਾਜ ਦੇ ਝੰਗ ਚ, ਝੰਗ ਤੋਂ ਆਇਆ ਪਰਿਵਾਰ ਇਹ, ਝੰਗ ਪਾਕਿਸਤਾਨ ਤੋਂ। ਉਹਦੇ ਉੱਥੇ ਬਾਬਾ ਜੀ ਸੁਖਮਨੀ ਸਾਹਿਬ ਦਾ ਪਾਠ ਸੁਣਾਉਂਦੇ ਸੀ ਬਾਬਾ ਨੰਦ ਸਿੰਘ ਮਹਾਰਾਜ।
ਤੇ ਪ੍ਰਭਾਵਿਤ ਹੋਇਆ। ਤੇ ਬੀਬੀ ਜੀ ਨੇ ਮੈਨੂੰ ਦੱਸਿਆ ਵੀ ਕਹਿੰਦੇ ਵੀ ਕਹਿੰਦੇ ਆਪਣਾ ਵੀ ਉੱਥੇ ਕਹਿੰਦੇ ਸਾਡੇ ਘਰੇ ਨਾ ਕੋਈ ਇੱਕ ਵੀ ਮਿਲਣ ਆਏ ਗੁਰਮੁਖ ਸਿੰਘ ਵਕੀਲ, ਸਰਦਾਰ ਗੁਰਮੁਖ ਸਿੰਘ ਵਕੀਲ ਮਿਲਣ ਆਏ, ਬਾਬਾ ਜੀ ਸੰਗੀ ਸੀ, ਬਾਬਾ ਨੰਦ ਸਿੰਘ ਮਹਾਰਾਜ ਦੇ ਸੰਗੀ ਸੀ ਪੁਰਾਣੇ ਆਏ। ਤੇ ਉਹਨਾਂ ਨੇ ਵੀ ਮ- ਮਿਲਾਪ ਚੌਂਕ ਨਾ ਜ- ਜਲੰਧਰ, ਮਿਲਾਪ ਚੌਂਕ ਜਲੰਧਰ ਜਿਹੜਾ ਵਾ, ਉੱਥੇ ਉਹ ਉਹਦੇ ਨਾਲ ਉਹਨਾਂ ਦਾ ਆਫਿਸ ਸੀਗਾ, ਆਫਿਸ ਸੀ ਉਹਨਾਂ ਦਾ ਉੱਥੇ। ਤੇ ਉਹਨਾਂ ਨੇ ਦੱਸਿਆ ਵੀ ਉੱਥੇ ਜਦੋਂ ਆਏ ਤੇ ਵੀ ਉਹਨਾਂ ਨੇ ਦੱਸਿਆ, ਕਹਿੰਦੇ ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸੀ ਤੇ ਬਚਨ ਕਰਦੇ ਸੀ ਵੀ ਜਦੋਂ ਤੁਸੀਂ ਦਰਗਾਹ ਨਿਸ਼ਾਨਾ ਪ- ਦੇਖ ਲਓ, ਇਹੀ ਨਿਸ਼ਾਨੀ ਦਰਗਾਹ 'ਚ ਹੋਊਗੀ, ਇਹੀ ਨਿਸ਼ਾਨੀ ਨਿਸ਼ਾਨੀ ਆਓ। ਬਾਬਾ ਜੀ ਬਚਨ ਇਹ ਵੀ ਬਚਨ ਕੀਤੇ ਬਾਬਾ ਨੰਦ ਸਿੰਘ ਮਹਾਰਾਜ ਨੇ, ਉੱਥੇ ਸਾਡਾ ਨੰਬਰ ਉੱਨੀ ਨੰਬਰ ਤੇ ਹੋਊ ਸਾਡਾ। ਤੇ ਬਾਬਾ ਈਸ਼ਰ ਸਿੰਘ ਜੀ ਕਿ ਬਾਬਾ ਜੀ ਅੱਧਾ ਨਾਂ ਲੈ ਕੇ ਗਿਆ ਬਾਬਾ ਜੀ ਕਹਿੰਦੇ ਇਹ ਵੀ ਇਹਨਾਂ ਦਾ ਨੰਬਰ ਇੱਕੀ ਹੋਊਗਾ ਉੱਥੇ, ਨੰਬਰ ਉੱਨੀ ਸਾਡਾ ਹੋਊ, ਇੱਕੀ ਵੀ ਬਾਬਾ ਈਸ਼ਰ ਸਿੰਘ ਦਾ ਨੰਬਰ ਹੋਊ। ਆਪਾਂ ਤਾਂ ਨੌ ਨਹੀਂ ਆਪਾਂ ਤਾਂ ਲੈ ਸਕਦੇ। ਤੇ ਬਾਬਾ ਜੀ ਨੇ ਬਚਨ ਕੀਤੇ। ਹਾਂ, ਵੀ ਉਹ ਇਹਦੇ 'ਚ ਇਹ ਨਹੀਂ ਵੀ ਕੋਈ ਮਾਣ ਬੜੇ ਘਟਦੀ ਹੈ। ਆਵੇ ਸਾਹਿਬ ਚਿੱਤ ਤੇਰਾ ਭਗਤਾਂ ਡਿਠਿਆ, ਮਨ ਕੀ ਕਟੀਐ ਮੈਲ ਸਾਧ ਸੰਗ ਬੁੱਠਿਆ। ਪੰਜ ਸੌ ਵੀਹ ਅੰਗ ਦੇ ਵਿੱਚ ਆਉਂਦਾ ਇਹ ਆਉਂਦਾ। ਬੀਬੀ ਹਰਕ੍ਰਿਸ਼ਨ ਕੌਰ ਜੀ ਨੇ, ਕ੍ਰਿਸ਼ਨਾ ਭੈਣ ਜੀ ਕਹਿੰਦੇ ਜੀ, ਉਹਨਾਂ ਨੇ ਸੁਣਾਇਆ ਸੀ ਭਜਨ ਤੇ ਉਹਨਾਂ ਦਾ ਨੰਬਰ ਵੀ ਦੱਸ ਦੱਸਣ ਲੱਗਿਆ। ਉਹਨਾਂ ਦਾ ਨੰਬਰ ਹੈਗਾ ਪੰਜ ਸੌ ਤਿੰਨ ਤਿੰਨ ਸੌ ਚੌਦਾਂ ਜ਼ੀਰੋ ਦੋ ਸੌ ਅਠਾਨਵੇਂ, ਪੰਜ ਸੌ ਤਿੰਨ ਤਿੰਨ ਸੌ ਚੌਦਾਂ ਜ਼ੀਰੋ ਦੋ ਸੌ ਅਠਾਨਵੇਂ ਇਹ ਨੰਬਰ ਹੈ। ਇਹਦੇ ਤੇ ਆਪਾਂ ਜੀ ਇੱਕ ਦੇ ਬਣ ਕੇ ਚੱਲੋ ਤੇ ਸਾਰੀਆਂ ਦਾਤਾਂ ਮਿਲ ਜਾਂਦੀਆਂ। ਜੇ ਆਪਾਂ ਦੋ ਦੇ ਪਾਸੇ ਚੱਲ ਚੱਲਾਂਗੇ, ਦੋ ਤੇ ਪਾਸੇ ਪੈ- ਪੈਰ ਖਿਲਾਰਾਂਗੇ, ਉਹ ਨਹੀਂ ਗੱਲ ਹੁੰਦੀ। ਹਰ ਅਹ, ਇੱਕ ਅਹ, ਇੱਕੋ ਸਿਮ ਅਹ, ਇੱਕੋ ਜਪੇ ਮਨ ਮਾਹੇ, ਇੱਕ ਸੀ ਸੁਨਾਏ, ਇੱਕ ਸੋ ਕਰ ਮਿਲੜੀ ਦੂਜੀ ਨਾਹੀ ਜਾਏ। ਇੱਕੋ ਦਾਤਾ ਮੰਗੀਏ ਸਭ ਸਭ ਕਿਛ ਪੱਲੇ ਪਾਏ, ਮਨ ਤਨ ਸਾਸ ਗਰਾਸ ਪਰ ਇੱਕੋ ਇੱਕ ਧਿਆਏ ਧਿਆਏ। ਨੌ ਸੌ ਇਕਾਹਠ ਅੰਗ ਚ ਤੇ ਵੀ ਇੱਕੋ ਨੂੰ ਮੰਗੋ, ਸਾਰਾ ਕੁਝ ਰੂਪ ਆਪ- ਆਪਾਂ ਸਭ ਬੇੜੇ ਪਾਰ ਹੋ ਜਾਂਦੇ। ਜੇ ਆਪਾਂ ਥਾਂ ਥਾਂ ਤੇ ਮੱਥੇ ਟੇਕੋ, ਉਧਰ ਟੇਕੋ, ਉਧਰ ਟੇਕੋ, ਉਹ ਬੰਦਾ ਵੀ ਖਾਲੀ ਰਹਿ ਜਾਂਦਾ, ਖਾਲੀ ਰਹਿ ਜਾਂਦਾ। ਬਾਬਾ ਜੀ ਬਚਨ ਕਰਦੇ ਸੀ ਇਹ ਤੇ ਬਾਬਾ ਜੀ ਬਹੁਤ ਮਸਾਲਾ ਦਿੰਦੇ ਸੀ। ਤੇ ਇਹਦੇ ਵਿੱਚ ਬ- ਇੱਕ ਬਾਬਾ ਜੀ ਸੇ ਸੁਣਾਉਂਦੇ ਹੁੰਦੇ ਸੀ, ਬਾਬਾ ਜੀ ਨਾ ਆਪ ਵੀ ਵੀ ਸੁਣਾਉਂਦੇ ਸੀ ਵੀ ਇਹ ਬਚਨ ਬਚਨ ਬਾਬਾ ਜੀ ਸੁਣਾਉਂਦੇ ਸੀ ਵੀ ਪ- ਵੀ ਚੰਪਾ ਇੱਕ ਦਰਾ- ਫੁੱਲ ਹੁੰਦਾ, ਚੰਪਾ ਇੱਕ ਫੁੱਲ ਹੁੰਦਾ। ਦੇਖੋ ਜੀ, ਇਸ ਤੋਂ ਬਾਅਦ ਸ- ਸ- ਵੀ ਸੋਝੀ ਪੈ ਰਹੀ ਹੈ ਕੀ ਚੀਜ਼ ਹੈ। ਚੰਪਾ ਇੱਕ ਫੁੱਲ ਹੁੰਦਾ। ਚੰਪਾ ਤੁਝ ਮੇ ਤੀਨ ਗੁਣ, ਉਹਨੂੰ ਪੁੱਛਿਆ ਕਿਸੇ ਨੇ ਦੂਜੇ ਨੇ, ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ। ਤੇ ਰੂਪ ਹੁਸਨ ਵੀ ਹੈ ਤੇਰੇ ਤੇ, ਰੰਗ ਉਹ ਵੀ ਵਧੀਆ ਤੇਰਾ, ਤੇ ਬਾਸ ਤੇ ਸੁਗੰਧੀ ਬਹੁਤ ਹੈ। ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਉਹ ਔਗਣ ਤੁਝ ਮੇ ਕੌਣ ਹੈ, ਭੰਵਰ ਨਾ ਬੈਠੇ ਪਾਸ। ਉਹ ਪਰ ਤੇਰੇ ਚ ਔਗਣ ਵੀ ਹੈ ਕੋਈ, ਜਿਹੜਾ ਭੰਵਰਾ ਜਿਹੜਾ ਸਾਰੇ ਫੁੱਲਾਂ ਦੀ ਸੁਗੰਧੀ ਲੈਂਦਾ, ਉਹ ਤੇਰੇ ਨੇੜੇ ਨਹੀਂ ਆਉਂਦਾ। ਫੇਰ ਦੁਬਾਰਾ, ਚੰਪਾ ਤੁਝ ਮੇ ਤੀਨ ਗੁਣ, ਰੂਪ ਰੰਗ ਔਰ ਬਾਸ, ਉਹ ਉਹ ਔਗਣ ਤੁਮੇ ਕਿਆ ਹੈ, ਭੰਵਰ ਨਾ ਬੈਠੇ ਪਾਸ।
ਫਿਰ ਉਹ ਜਵਾਬ ਦੇ, ਮੀਤਾ ਮੁਝ ਮੇਂ ਤੀਨ ਤੀਨ ਗੁਣ ਰੂਪ ਰੰਗ ਔਰ ਬਾਸ। ਮੀਤਾ ਮੁਝ ਮੇਂ ਤੀਨ ਗੁਣ ਰੂਪ ਰੰਗ ਕੇ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਿਠਾਵੇ ਪਾਸ। ਮੀਤਾ ਮੁਝ ਮੇਂ ਤੀਨ ਗੁਣ ਰੂਪ ਰੰਗ ਔਰ ਬਾਸ, ਠੌਰ ਠੌਰ ਕੇ ਮੀਤ ਕੋ ਕਹਾਂ ਬਿਠਾਵੇ ਪਾਸ। ਮੈਂ ਉਹ- ਉਹਨੇ ਆਪਦੇ ਕੋਲ ਨਹੀਂ ਬਿਠਾ ਜਿਹੜਾ ਕਿ ਥਾਂ ਥਾਂ ਤੇ ਨੱਕ ਰਗੜਦਾ, ਉੱਥੇ ਮੱਥਾ ਟੇਕ ਲਿਆ, ਉੱਥੋਂ ਮੱਥਾ ਟੇਕ ਲਿਆ। ਮੈਂ ਤਾਂ ਵੀ ਇਹ ਜਿਹੜਾ ਇੱਕੋ ਤੇ ਆਉਂਦਾ, ਮੈਂ ਉਹਨੂੰ ਵੀ ਵੀ ਕਾ- ਉਹਨੂੰ ਬਿਠਾਉਣਾ ਉਹਦੇ ਕੋਲ ਕੋਲ ਦੇਖੋ ਕਿੱਡੀ ਸੋਹਣੀ ਗੱਲ ਹੈ ਜੀ। ਹਾਂਜੀ, ਤੇ ਵੀ ਤੇ ਬ- ਬਾਬਾ ਜੀ ਬਚਨ ਕਰਦੇ, ਹਰ ਦਾਸਨ ਕੀ ਉਸਤਤ ਹੈ ਹਰ ਕੀ ਵਡਿਆਈ, ਹਰ ਕੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ। ਜਨ ਕਾ ਜੈ ਬਾਬਾ ਜੀ, ਬਾਬਾ ਨੰਦ ਸਿੰਘ ਮਹਾਰਾਜ ਜੀ, ਜੇ ਬਾਬਾ ਜੀ ਉਸਤਤ ਹੁੰਦੇ, ਬਾਬਾ ਈਸ਼ਰ ਜੀ ਮਹਾਰਾਜ ਜੀ, ਬਾਬਾ ਨੰਦ ਸਿੰਘ ਖੁਸ਼ ਹੁੰਦੇ ਆ। ਤੇ ਉਹ ਫਿਰ ਆਹ ਜਿਹੜਾ ਰੂਪ ਰੰਗ ਬਾਸ ਦੀ ਗੱਲ ਹੈ ਜੀ, ਇਹ ਤੋਂ ਵੀ ਬਵੰਜਾ ਜਿਹੜੇ ਥਾਂ ਥਾਂ ਪਾ ਨੱਕ ਰਗੜਦੇ ਆ। ਤੇ ਗੁਰਬਾਣੀ ਚ ਆਉਂਦਾ, ਊਹਾਂ ਤੋ ਜਾਈਏ ਇਹ ਜੋ ਊਹਾਂ ਇਹਾਂ ਨਾ ਹੋਏ, ਊਹਾਂ ਤਾਂ ਜਾਈਏ ਜੇ ਇਹਾਂ ਨਾ ਹੋਏ, ਉੱਥੇ ਤਾਂ ਜਾਈਏ ਜੇ ਇੱਥੇ ਨਾ ਕੁਛ ਮਿਲੇ। ਤੇ ਗਿਆਰਾਂ ਸੌ ਪਚਾਨਵੇਂ ਅੰਕ ਚ ਆਈ। ਅੱਜ ਦਾਸ ਨੂੰ ਜੀ ਫੋਨ ਆਇਆ ਤੇ ਮੈਂ ਭਾਈ ਦਲੀਪ ਸਿੰਘ ਸਾਖੀ ਬਾਅਦ ਚ ਲਿਆਉਣਾ ਜੀ, ਤੇ ਸਾਖੀ ਬਹੁਤ ਕੀਮਤੀ ਆ ਉਹ, ਪਰ ਉਦੋਂ ਪਹਿਲਾਂ ਆਪਾਂ ਬੇਸ ਤਿਆਰ ਕਰਦੇ ਹਾਂ। ਤੇ ਅੱਜ ਅਮ, ਭਾਈ ਹਰਬੰਸ ਆਪਣੇ ਕੀ ਭਾਈ ਜਸਪਾਲ ਸਿੰਘ ਜੀ ਪੌਂਟਾ ਸਾਹਿਬ ਵਾਲੇ ਨਾ, ਅਹ ਇੱਥੇ ਅਮਰੀਕਾ ਆਏ ਹੋਏ ਅੱਜ ਕੱਲ੍ਹ, ਨਿਊਯਾਰਕ, ਉਹਨਾਂ ਦੇ ਤੋਂ ਥਾਂ ਥਾਂ ਗੁਰਦੁਆਰੇ ਚ ਦੀਵਾਨ ਲੱਗਦੇ ਆ, ਉਹ ਇੱਥੇ ਆਏ ਹੋਏ ਜੀ। ਉਹਨਾਂ ਦਾ ਵੀ ਦਾਸ ਨੂੰ ਫੋਨ ਆਇਆ ਤੇ ਵੀ ਉਹਨਾਂ ਨੇ ਪ੍ਰੋਫੈਸਰ ਦਰਸ਼ਨ ਸਿੰਘ ਨਾਲ ਗੱਲ ਕੀਤੀ ਤੇ ਸਾਬਕਾ ਜਥੇ ਅਕਾਲ ਤਖਤ ਦੀ ਗੱਲ ਕੀਤੀ। ਵੀ ਕਹਿੰਦੇ ਵੀ ਉਹਨਾਂ ਨੇ ਤਾਂ ਉਹ ਤਾਂ ਉਂਝ ਗੱਲ ਕਰਦੇ ਸੀ, ਕਹਿੰਦੇ ਵੀ ਮੈਂ ਤੁਹਾਡਾ ਨੰਬਰ ਨਾ ਜੀ ਆਪਣਾ ਹੰਸਰਾ ਸਾਹਿਬ ਤੋਂ ਲਿਆ, ਕਿਰਪਾਲ ਸਿੰਘ ਦਾਸਾਂ ਤੋਂ ਲਿਆ, ਉੱਥੋਂ ਲਿਆ ਵੀ ਕਹਿੰਦੇ। ਤੇ ਉਹ ਪ੍ਰੋਫੈਸਰ ਦਰਸ਼ਨ ਸੁਣੀ ਇੱਕਦਮ ਕਹਿੰਦੇ ਕਹਿੰਦੇ ਜਿਹੜਾ ਵੀ ਹੰਸਰੇ ਹੋਣੀ ਕੰਮ ਕਰ ਰਹੇ ਨਾ, ਬਹੁਤ ਵਧੀਆ ਕੰਮ ਹੋ ਰਿਹਾ, ਬਾਬਾ ਜੀ ਉਸਤਤ ਕਰ ਰਹੇ ਆ। ਪ੍ਰੋਫੈਸਰ ਦਰਸ਼ਨ ਨੇ ਕਿਹਾ ਤੁਸੀਂ ਮੈਂ ਨੰਬਰ ਵੀ ਆਪਣਾ ਭਾ- ਭਾਈ ਜਸਪਾਲ ਸਿੰਘ ਤੁਸੀਂ ਕਨਫਰਮ ਵੀ ਕਰ ਸਕਦੇ ਹੋ ਹੈਂ। ਤੇ ਉਹਨਾਂ ਨੇ ਕਿਹਾ ਵੀ ਉਹ ਬਹੁਤ ਸੋਹਣਾ ਕੰਮ ਕਰ ਰਿਹਾ। ਫਿਰ ਉਹਨਾਂ ਨੇ ਇੱਕ ਹੋਰ ਕਹੀ ਗੱਲ, ਕਹਿੰਦੇ ਬਾਬਾ ਈਸ਼ਰ ਸਿੰਘ ਜੀ ਵਰਗਾ ਨਾ ਕੋਈ ਪਹਿਲਾਂ ਹੋਇਆ, ਨਾ ਹੁਣ ਹੈ ਤੇ ਨਾ ਕੋਈ ਗਾਹਾਂ ਨੂੰ। ਇਹ ਵੀ ਬ- ਪ੍ਰੋਫੈਸਰ ਦਰਸ਼ਨ ਸਿੰਘ ਨੇ ਕਿਹਾ ਗੱਲ ਇਹ ਮੈਂ ਵੀ ਗੱਲ ਉਹਨਾਂ ਦਾ ਨੰਬਰ ਹੈ ਜਸਪਾਲ ਸਿੰਘ ਦਾ ਚੁਰਾਨਵੇਂ ਇੱਕ ਸੌ ਇਕਿਆਸੀ ਨੌਂ ਚਾਰ ਇੱਕ ਅੱਠ ਇੱਕ ਜ਼ੀਰੋ ਜ਼ੀਰੋ ਇੱਕ ਇੱਕ ਤਿੰਨ। ਤੇ ਵੀ ਇਹ ਦੇਖੋ ਤੇ ਅਮ, ਅਬ ਹੁਣ ਆਪਾਂ ਜੇ ਸਾਖੀ ਹੁਣ ਸ਼ੁਰੂ ਕਰੀਏ ਜੀ ਆਪਾਂ, ਤੇ ਬਸ ਆਹ ਦਲੀਪ ਸਿੰਘ ਦੀ ਸਾਖੀ ਹੈ, ਸ਼ੇਰਪੁਰਿਆਂ ਦੀ ਸਾਖੀ ਹੈ ਤੇ ਕਿੰਨੀ ਸੋਹਣੀ ਕੀਮਤੀ ਸਾਖੀ ਹੈ। ਦੇਖੋ ਤੁਸੀਂ ਇਹ ਆਊਗੀ ਜੀ, ਧਿਆਨ ਨਾਲ ਸਾਰੀ ਸੁਣੋ। ਤੇ ਵੀ ਉਹ ਵੀ ਉਹਨਾਂ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਸੰਗਤ ਕੀਤੀ, ਬਾਬਾ ਸਰਦਾਰ ਦਲੀਪ ਸਿੰਘ ਜੀ, ਤੇ ਬਾਬਾ ਨੰਦ ਸਿੰਘ ਜੀ ਖੁਸ਼ੀਆਂ ਪ੍ਰਾਪਤ ਕੀਤੀਆਂ, ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਵੀ ਇੱਕ ਵਾਰੀ ਉਹਨਾਂ ਦੇ ਮ- ਵੱਡੀ ਲੜਕੀ ਸੀ ਤੇ ਵੀ ਬਾਬਾ ਨੰਦ ਸਿੰਘ ਜੀ ਨੇ ਬਾਬਾ ਜੀ ਦੇ ਘਰ ਦੇ ਨਾਲ, ਜਨਮ ਸਥਾਨ ਦੇ ਨਾਲ ਦਾ ਘਰ, ਕੰਧ ਨਾਲ ਕੰਧ ਸਾਂਝੀ ਇਹਨਾਂ ਦਾ ਘਰ ਸਰਦਾਰ ਦਲੀਪ ਸਿੰਘ ਦਾ ਸ਼ੇਰਪੁਰੇ।
ਤੇ ਜਦੋਂ ਬਾਬਾ ਨੰਦ ਸਿੰਘ ਜੀ ਉੱਥੇ ਮੈਨੇ ਦਰਵਾਜ਼ੇ ਮੂੰਹ 'ਚ ਲੰਘਣ ਲੱਗੇ ਤਾਂ ਪਰਿਵਾਰ ਨੇ ਮੱਥਾ ਟੇਕਿਆ ਤੇ ਬਾਬਾ ਜੀ ਰੁਕ ਗਏ, ਬਾਬਾ ਨੰਦ ਸਿੰਘ ਰੁਕ ਗਏ। ਇਹਨਾਂ ਦੇ ਲੜਕੀ ਹੋਈ ਸੀ ਉਦੋਂ। ਤੇ ਬਾਬਾ ਜੀ ਨੇ ਪੁੱਛਿਆ ਵੀ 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 ਬੀਬਾ ਠੀਕ ਆ? ਕਹਿੰਦੇ ਜੀ ਲੜਕੀ ਹੋਈ ਆ। ਬਾਬਾ ਜੀ ਕੋ ਬੇਬੇ ਨਾਨਕੀ ਹੋਈ। ਬਾਬਾ ਜੀ ਨੇ ਬੇਬੇ ਨਾਨਕੀ ਕਿਹਾ, ਮਤਲਬ ਸੀ ਵੀ ਬੇਬੇ ਨਾਲ ਬੇਬੇ ਨਾਨਕੀ, ਫਿਰ ਲੜਕੀ ਹੋਣਗੇ। ਫਿਰ ਇਹਨਾਂ ਨੇ ਉਦੋਂ ਬਾਅਦ ਛੇ ਲੜਕਿਆਂ ਨੇ ਜਨਮ ਲਿਆ ਜੀ ਇਹਨਾਂ ਸਰਦਾਰ ਦਲੀਪ ਸਿੰਘ ਨੇ। ਵੱਡਾ ਲੜਕਾ ਕਰਤਾਰ ਸਿੰਘ, ਦੂਜਾ ਭਗਵਾਨ ਸਿੰਘ, ਤੀਜਾ ਗੁਰਚਰਨ ਸਿੰਘ, ਚੌਥਾ ਕਿਰਪਾਲ ਸਿੰਘ, ਪੰਜਵਾਂ ਹਰਦਿਆਲ ਸਿੰਘ, ਛੇਵਾਂ ਪ੍ਰੀਤਮ ਸਿੰਘ। ਛੇ ਲੜਕਿਆਂ ਨੇ ਜਨਮ ਲਿਆ। ਤੇ ਕਿਰਪਾਲ ਵੀ ਵੀ ਮੈਂ ਉਹ ਚੰਗੀ ਤਰ੍ਹਾਂ ਜਾਣਦਾ ਵੀ ਮੇਰੇ ਨਾਲ ਵੀ ਚੰਗਾ ਪਿਆਰ ਸੀ। ਕਿਰਪਾਲ ਦਾ ਐਕਸੀਡੈਂਟ ਹੋ ਗਿਆ ਸੀ, ਹਰਦਿਆਲ ਦਾ ਵੀ ਐਕਸੀਡੈਂਟ ਹੋ ਗਿਆ ਸੀ ਤੇ ਦੋਨੋਂ ਸਰਵਗਤ ਹੋ ਗਏ ਸੀ। ਤੇ ਵੀ ਛੇ ਲੜਕਿਆਂ ਦਾ ਜਨਮ ਲਿਆ ਸੀ ਉਹਨਾਂ ਨੇ। ਬਹੁਤ ਸੋਹਣਾ ਜੀ। ਹਰਦਿਆਲ ਸਿੰਘ ਦਾ ਮੁੰਡਾ ਵੀ ਇੱਥੇ ਅਮਰੀਕਾ 'ਚ। ਇਹਨਾਂ ਨੇ ਬਾਬਾ ਨੰਦ ਸਿੰਘ ਜੀ ਬਹੁਤ ਸੇਵਾ ਕੀਤੀ ਹੈ ਇਹਨਾਂ ਨੇ ਬਾਬਾ ਭਾਈ ਦਲੀਪ ਸਿੰਘ। ਤੇ ਬਾਬਾ ਜੀ ਬਚਨ ਵੀ ਕਰਦੇ ਸੀ, ਦੇਖੋ ਸਾਖੀ ਸੁਣੋ ਜੀ। ਤੇ ਵੀ ਆਪਣੇ ਵੀ ਬਾਬਾ ਜੀ ਬਚਨ ਕਰਦੇ ਆ ਵੀ ਟੇਪ 'ਚ ਬਾਬਾ ਜੀ ਕਹਿੰਦੇ ਵੀ ਇੱਕ ਬਾਬਾ ਜੀ ਦੇ ਨਗਰ ਦਾ ਸੀ ਸ਼ੇਰਪੁਰੇ ਦਾ, ਵੀ ਬਾਬਾ ਜੀ ਉਹਨਾਂ ਨੂੰ ਕਿਹਾ ਵੀ ਵੀ ਜਾ ਕੇ ਵੀ ਖੁਸ਼ੀ ਇਹੋ ਜਿਹੀ ਚੀਜ਼ ਆ, ਬਾਬਾ ਜੀ ਬਚਨ ਕਰਦੇ ਜਾਂ ਕਮੀ ਸਾਜਣਾ ਸਮੇਤ ਤੇ ਜਾਂ ਕੰਮ ਕਪੜਿਆ ਉਹ ਜਾਂ ਕਮੀ ਸਾਜਣਾ ਸਮੇਤ। ਤੇ ਬਾਬਾ ਜੀ ਬਚਨ ਕਰਦੇ ਆ ਵੀ ਉਹ ਕਹਿੰਦੇ ਵੀ ਬਚਨ ਕੀਤਾ ਵੀ ਇਹ ਬਚਨ ਵੀ ਫਿਰ ਜਦੋਂ ਖੁਸ਼ੀ ਇਹੋ ਜਿਹੀ ਚੀਜ਼ ਹੈ, ਜੇ ਗੁਰੂ ਬੁਲਾਉਂਦਾ ਤੇ ਆਪੇ ਤੋਂ ਬਾਹਰ ਭੱਜਦਾ। ਤੇ ਫਿਰ ਕਹਿੰਦੇ ਬਾਬਾ ਜੀ ਨੇ ਬਾਬਾ ਨੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਵੀ ਜਾ ਕੇ ਨਾ ਵੀ ਸਾਡੇ ਲਈ ਵੀ ਵੱਡਾ ਗੱਦਾ ਲੈ ਕੇ ਆ। ਬਾਬਾ ਜੀ ਬਚਨ ਵੀ ਸਾਡੇ ਵੱਡਾ ਗੱਦਾ ਲੈ ਕੇ ਆ। ਤੇ ਬਾਬਾ ਈਸ਼ਰ ਸਿੰਘ ਮਹਾਰਾਜ ਕਹਿੰਦੇ ਅਸੀਂ ਸੀ ਲੰਗਰ 'ਚ ਤੇ ਸਾਡੇ ਕੋਲ ਆ ਕੇ ਵੀ ਸਾਨੂੰ ਕਹਿੰਦਾ ਵੀ ਵੀ ਬਾਬਾ ਜੀ ਨੇ ਵੱਡਾ ਵੀ ਗੜਵਾ ਮੰਗਿਆ। ਕਹਿੰਦੇ ਦਾਸ ਨੇ ਆਖਿਆ ਵੀ ਗੜਵਾ ਤਾਂ ਇਹ ਕੀ ਆ? ਤੇ ਬਾਬਾ ਜੀ ਬਚਨ ਕਰਦੇ ਕਹਿੰਦੇ ਸਾਨੂੰ ਝੂਰੀਆਂ ਲੈ ਲੈ ਕੇ ਪਾਵੇ ਘੂਰ ਘੂਰੇ ਵੀ, ਕਹਿੰਦਾ ਤੂੰ ਕਹਿੰਦਾ ਦੇ ਗੜਵਾ ਦੇ। ਬਾਬਾ ਜੀ ਨੇ ਗੜਵਾ ਮੰਗਿਆ ਤੇ ਵੀ ਉਹ ਕਹਿੰਦੇ ਗੜਵਾ ਦਾ ਇੱਕ ਆ। ਵੀ ਬਾਬਾ ਜੀ ਕਹਿੰਦਾ ਵੀ ਕਹਿੰਦਾ ਬਾਬੇ ਹੋਰ ਕੋਈ ਮੰਗਿਆ ਹੁਣ ਤੇਰੇ ਕੋਲ। ਫਿਰ ਕਹਿੰਦੇ ਦਾਸ ਆਪ ਚੱਲ ਕੇ ਗਿਆ ਬਾਬਾ ਜੀ। ਬਾਬਾ ਜੀ ਨੇ ਦਿੱਤਾ ਸੱਤਾਂ ਦਾ ਵਾਜਾ, ਬਾਬਾ ਜੀ ਨੇ ਬਾਬਾ ਈਸ਼ਰ ਸਿੰਘ ਸੱਤਾਂ ਦਾ ਵਾਜਾ ਦਿੱਤਾ ਤੇ ਪੁੱਛਿਆ ਜੀ ਵੀ ਕੀ ਹੁਕਮ ਆ? ਤੇ ਬਾਬਾ ਜੀ ਨੇ ਕਿਹਾ ਵੀ ਇਹਨੂੰ ਕਿਹਾ ਸੀ ਵੱਡਾ ਗੱਦਾ ਲੈ ਕੇ ਆ। ਤੇ ਫਿਰ ਬਾਬਾ ਜੀ ਫਿਰ ਗੱਦਾ ਬਿਠਾਇਆ। ਫਿਰ ਬਾਬਾ ਜੀ ਫਿਰ ਨਾਲ ਬਚਨ ਇਹ ਵੀ ਟੇਪ ਕਰਦੇ ਆ। ਫਿਰ ਅਸੀਂ ਆਖਿਆ ਵੀ ਜੰਗਲ ਜੰਗਲ ਦੀ ਥਾਂ ਸੀਗਾ ਵੀ ਚਾਹ ਦਾ ਸੰਕੋਚ ਸੀ, ਤੈਨੂੰ ਹੁਣ ਵੀ ਗੜਵਾ ਹੋਵੇ ਵੀ ਮੈਂ ਚਾਹ ਦਾ ਭਰ ਕੇ ਪੀਵਾਂ। ਬਾਬਾ ਜੀ ਬਿਲਾਸ ਕਰਦੇ ਸੀ। ਤੇ ਵੀ ਇਹਨਾਂ ਨੇ ਦੇਖੋ ਜੀ ਇਹ ਵੀ ਇਹਨਾਂ ਨੇ ਵੀ ਜੋਤਿ ਓਹਾ ਜੁਗਤਿ ਸਹਿ ਸਹਿ ਪੇ ਸ ਕਾਇਆ ਫੇਰ ਪਲਟੀਐ। ਤੇ ਵੀ ਦੇਖੋ ਨੌ ਸੌ ਛਿਆਹਠ ਵਿੱਚ ਜੋਤਿ ਓਹਾ ਜੁਗਤਿ ਸਹਿ ਕਾਇਆ ਫੇਰ ਪਲਟੀਐ, ਉਹੀ ਜੋਤ ਉਹੀ ਪ੍ਰਗਟ ਹੋਈ ਦੁਬਾਰਾ। ਪਰ ਇਹ ਸਾਖੀ ਮੈਂ ਨਾ ਬਹੁਤ ਘੱਟ ਇਨਸਾਨ ਹੁੰਦੇ ਆ ਜਿਨ੍ਹਾਂ ਦੇ ਵੀ ਸ਼ਰਧਾ ਵੀ ਬਾਬਾ ਜੀ ਦੋ ਪਾਤਸ਼ਾਹ ਦੀ ਇੱਕ ਹੁੰਦੀ ਹੈ।
ਉਹਨਾਂ ਪ੍ਰਤੀ ਗੁਰਬਾਣੀ ਦਾ ਵਚਨ ਫਰਮਾਨ ਆ, ਆਵੇ ਸਾਹਿਬ ਚਿੱਤ ਤੇਰਾ ਭਗਤਾਂ ਡਿਠਿਆ, ਮਨ ਕੀ ਕੱਟੀਏ ਮੈਲ ਸਾਧ ਸੰਗ ਬੁੱਟਿਆਂ, ਪੰਜ ਸੌ ਵੀਹ ਅੰਕ ਚ। ਇਹ ਇਨਸਾਨ ਬਹੁਤ ਘੱਟ ਹੋਏ ਤੇ ਜਿਹੜੇ ਆਪਦੇ ਬਰਾਗ 'ਚ ਹੀ, ਤੇ ਜਿਵੇਂ ਚੰਪਾ ਤੇ ਮਤੀਨ ਕੋਲ ਉਹ ਹਿਸਾਬ ਕਰਕੇ ਨਾ ਬਰਾਗ 'ਚ ਮੈਂ ਦੇਖਿਆ, ਦਰਸ਼ਨ ਕੀਤੇ ਆ। ਦਲੀਪ ਸਿੰਘ ਬਾਬਾ ਜੀ ਬਰਾਗ 'ਚ ਰਹੇ ਜੀ। ਅਖੀਰ ਤੱਕ ਮੇਰੇ ਪਿਤਾ ਜੀ ਨੂੰ ਪੁੱਛਾਂ ਵੀ ਮਾਸਟਰ ਜੀ ਬਾਬਾ ਜੀ ਕਦੋਂ ਆਉਣਗੇ, ਬਾਬਾ ਜੀ ਕਦੋਂ ਆਉਣਗੇ? ਮੈਂ ਹਮੇਸ਼ਾ ਜਾਂਚ ਹੀ ਸਮਾਂ ਲੰਘਾ ਗਏ। ਤੇ ਬਾਬਾ ਜਗੀਰ ਸਿੰਘ ਬੜੁੰਦੇ ਇਹ ਵੀ ਬਾਬਾ ਜੀ ਜਾਂਚ 'ਚ ਸਮਾਂ ਲੰਘਾਇਆ ਵੀ ਬਾਬਾ ਜੀ ਕਦੋਂ ਆਉਣਗੇ, ਬਾਬਾ ਜੀ ਕਦੋਂ ਆਉਣਗੇ, ਹਮੇਸ਼ਾ ਹੀ ਜਾਂਚ ਰਿਹਾ। ਤੇ ਬਾਕੀ ਵੀ ਆਪਣਾ ਕੌਰ ਸਾਹਿਬ ਦੇਖੋ, ਬਾਬਾ ਜੀ ਜਾਂਚ ਸਮਾਂ ਨਿਭਾ ਗਏ। ਕੌਰ ਸਾਹਿਬ ਆ ਗਏ ਤੇ ਮਹਾਰਾਜਾ ਪਟਿਆਲੇ ਦੇ ਖਾੜਕੂਵਾਦ ਵੇਲੇ ਇਕੱਲੇ ਰਹਿੰਦੇ ਨੇ ਜੰਗਲ 'ਚ। ਪੁਲਿਸ ਵਾਲਿਆਂ ਨੇ ਦੋ ਤਿੰਨ ਵਾਰੀ ਛਾਪੇ ਵੀ ਮਾਰਿਆ, ਪੁਲਿਸ ਵਾਲੇ ਘੂਰ ਕੇ ਵੀ ਗਿਆ, ਬੋਲਿਆ ਉਹਨਾਂ ਨੂੰ, ਪਰ ਉਹ ਨਹੀਂ ਡਰੇ ਕਿਸੇ ਕੋਲੋਂ, ਤੇ ਡਰੇ ਨਹੀਂ। ਉੱਥੇ ਵੀ ਕੌਰ ਸਾਹਿਬ ਦੇ ਵਿੱਚ ਦੇਖੋ ਤੁਸੀਂ, ਤੇ ਵੀ ਜਿੰਨੇ ਵੀ ਆ ਕਾਹਨ ਸਿੰਘ ਆਪਣੇ ਸਮਾਧ ਵਾਲੇ ਦੇਖੋ, ਸਮੇਤ ਸਿੰਘ ਤੇ ਭਾਈ ਸਮੇਤ ਸਿੰਘ ਦੇਖੋ ਤੁਸੀਂ ਇਹ, ਤੇ ਬਾਬਾ ਗੁਰਦੇਵ ਸਿੰਘ ਜੀ ਵੀ ਖਾਸ ਕਰਕੇ ਉਹਨਾਂ ਵਿੱਚ ਆਉਂਦਾ। ਬਾਬਾ ਗੇਜਾ ਸਿੰਘ ਦੇਖੋ ਜੀ, ਸਾਰੇ ਮੁਰਸ਼ਿਦ ਦੀ ਜਾਤ ਸਮਾਂ ਨਿਭਾ ਗਏ। ਇਹ ਹੁੰਦਾ ਜੀ ਇੱਕ ਵੀ ਇਹ ਮੁਰਸ਼ਿਦ ਦੀ ਸਮਾਂ ਨਿਭਾ ਦੇਣਾ। ਹੁਣ ਵੀ ਆਵਾਂ ਬਈ ਭਾਈ ਸਰਦਾਰ ਦਲੀਪ ਸਿੰਘ ਦੀ ਗੱਲ, ਤੇ ਬਾਬਾ ਜੀ ਚਲੇ ਗਏ ਸੀ ਉੱਨੀ ਸੌ ਤਰਤਾਲੀ ਚ ਭਾਣਾ ਵਰਤਾਉਣ ਤੋਂ ਬਾਅਦ ਬਾਬਾ ਜੀ ਚਲੇ ਗਏ ਸੀ ਡੇਹਰਾਦੂਨ। ਨਾਲ ਬਾਬਾ ਜੀ ਬਾਬਾ ਕੁੰਦਨ ਸਿੰਘ ਜੀ, ਬਾਬਾ ਕੇਹਰ ਸਿੰਘ ਜੀ, ਬਾਬਾ ਇੰਦਰ ਸਿੰਘ ਜੋੜੀ ਵਾਲੇ ਇਹ ਸੀਗੇ। ਤੇ ਉਦੋਂ ਬਾਅਦ ਬਾਬਾ ਜੀ ਵੀ ਉੱਥੇ ਬਾਬਾ ਕੁੰਦਨ ਸਿੰਘ ਜੀ ਉਸ ਵੇਲੇ ਬਾਬਾ ਜੀ ਹਜ਼ੂਰੀ ਸੇਵਾ ਕਰਦੇ ਰਹੇ। ਫਿਰ ਉੱਥੇ ਆ ਕੇ ਵੀ ਇਹਨਾਂ ਨੇ ਵੀ ਝੋਲੜੀ ਆਈ ਸੀ ਉੱਥੇ। ਫਿਰ ਇਹਨਾਂ ਨੇ ਵੀ ਆਪਣੇ ਤੇ ਉੱਥੋਂ ਫਿਰ ਪਿੰਡਾਂ ਦੀਆਂ ਸੰਗਤਾਂ ਆਈਆਂ ਜੀ, ਨਾਨਕਸਰੋਂ ਸੰਗਤਾਂ ਆਈਆਂ, ਸੰਗਤਾਂ ਆਈਆਂ ਵੀ ਸਾਰੇ ਪਿੰਡਾਂ ਦੀਆਂ ਸੰਗਤਾਂ ਆਈਆਂ। ਉਹਨਾਂ ਨੇ ਆ ਕੇ ਬੇਨਤੀ ਕੀਤੀ ਵੀ ਵੀ ਗਿਆਰਾਂ ਬਾਰਾਂ ਪਿੰਡਾਂ ਦੀ ਪੰਚਾਇਤਾਂ ਸੀ। ਬਾਬਾ ਜੀ ਕਹਿੰਦੇ ਵੀ ਬਾਬਾ ਜੀ ਤੁਸੀਂ ਮਰਿਆਦਾ ਭੰਗ ਹੋ ਗਈ ਨਾਨਕਸਰ, ਤੁਸੀਂ ਉੱਥੇ ਜਾ ਕੇ ਮਰਿਆਦਾ ਸੰਭਾਲੋ। ਬਾਬਾ ਜੀ ਨੇ ਬਚਨ ਕੀਤਾ ਵੀ ਕਹਿੰਦੇ ਵੀ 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 ਦੇਖਾਂਗੇ ਵੀ ਜੇ ਅਸੀਂ ਗੁਰੂ ਸਾਹਿਬ ਤੋਂ ਹੁਕਮਨਾਮਾ ਲਵਾਂਗੇ, ਜੇ ਤਾਂ ਹੁਕਮਨਾਮਾ ਆ ਗਿਆ ਤੇ ਵੀ ਫਿਰ ਅਸੀਂ ਜ਼ਰੂਰ ਜਾਵਾਂਗੇ, ਜੇ ਗੁਰੂ ਸਾਹਿਬ ਨੇ ਨਾ ਸਾਨੂੰ ਆਗਿਆ ਦਿੱਤੀ ਫਿਰ ਨਹੀਂ ਅਸੀਂ ਜਾਣਾ, ਜੇ ਗੁਰੂ ਸਾਹਿਬ ਨਾ ਆਗਿਆ ਦਿੱਤੀ ਫਿਰ ਨਹੀਂ ਅਸੀਂ ਜਾਣਾ। ਫਿਰ ਬਾਬਾ ਜੀ ਨੇ ਫਿਰ ਹੁਕਮਨਾਮਾ ਲਿਆ, ਦੱਸਦੇ ਆ ਵੀ ਬਈ ਬਾਬਾ ਜੀ ਨੇ ਆਪ ਹੁਕਮਨਾਮਾ ਲਿਆ। ਹੁਕਮਨਾਮਾ ਹੈ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਕਰੋ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵੀ ਵਿੱਚ ਅਮਰ ਜਸ ਛਾਇਆ ਰਾਮ, ਅਮਰ ਜਸ ਛਾਇਆ ਰਾਮ। ਅਮਰ ਜਸ ਛਾਇਆ ਪੂਰਨ ਕਾਜ ਪੂਰਨ ਕਾਜ ਕਰਾਇਆ ਸਗਲ ਮਨੋਰਥ ਪੂਰੇ। ਪੂਰਨ ਪੁਰਖ ਜੈ ਜੈਕਾਰ ਭਇਓ ਜਗਤ ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਜਤਨ ਨਸੀ ਜਸ ਜਸ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰੱਖਿਆ ਪਰਮੇਸ਼ਰ ਨਾਨਕ ਨਾਮ ਧਿਆਇਆ। ਇਹ ਸੱਤ ਸੌ ਤਿਰਾਸੀ ਅੰਗ ਚ ਇਹ ਹੁਕਮਨਾਮਾ ਇਹ ਲਿਆ ਵੀ ਵੀ ਬਾਬਾ ਜੀ ਨਾਲ ਹੋਣਗੇ, ਤੁਸੀਂ ਜਾਓ ਨਾਲ।
ਫਿਰ ਉਸ ਪੰਚਾਇਤਾਂ ਦਾ ਹੁਕਮ ਮੰਨ ਕੇ ਫਿਰ ਬਾਬਾ ਜੀ ਬੇਨਤੀ ਮੰਨ ਕੇ, ਬਾਬਾ ਜੀ ਬੇਨਤੀ ਮੰਨ ਕੇ ਫਿਰ ਬਾਬਾ ਜੀ ਫਿਰ ਉੱਥੇ ਆਏ ਤੇ ਫਿਰ ਬਾਬਾ ਜੀ ਉੱਥੇ ਵੀ ਆਪਣੇ ਵੀ ਜਾ ਕੇ ਸੰਭਾਲੀ। ਜਦ ਸੰਭਾਲਣ ਲੱਗੇ, ਜਿਹੜੇ ਉੱਥੋਂ ਦੇ ਮੌਜੂਦਾ ਪ੍ਰਬੰਧਕ ਸੀਗੇ, ਵੀ ਮੌਜੂਦਾ ਪ੍ਰਬੰਧਕ ਸੀਗੇ, ਉਹਨਾਂ ਨੇ ਵੀ ਇਹ ਚੀਜ਼ ਤੋਂ ਵੀ ਇਤਰਾਜ਼ ਕੀਤਾ ਵੀ ਵੀ ਬਾਬਾ ਜੀ ਕਿਉਂ ਆਏ ਆ, ਬਾਬਾ ਜੀ ਕਿਉਂ ਆਏ ਇੱਥੇ ਤੇ ਵੀ ਵੀ ਸਾਡਾ ਅਮਲਾ ਫਲਾ ਵੀ ਬਾਬਾ ਜੀ ਕਿਉਂ ਆ ਗਏ। ਫਿਰ ਸਾਰੀ ਸੰਗਤਾਂ ਜਿੱਥੇ ਅੱਜ ਬਾਰਾਂਦਰੀ ਆ, ਉੱਥੇ ਕੱਚੀ ਬਾਰਾਂਦਰੀ ਸੀ ਤੇ ਕੱਚੀ ਬਾਰਾਂਦਰੀ ਉੱਥੇ ਇਕੱਠ ਹੋਇਆ ਸੰਗਤਾਂ ਦਾ। ਉੱਥੇ ਉਹ ਜਿਹੜੇ ਪ੍ਰਬੰਧਕ ਸੀ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕਿਸੇ ਕੋਲ ਸੀ ਨਾਂ ਮੈਨੂੰ ਸਭ ਪਤਾ, ਨਾਂ ਮੈਂ ਲੈ ਵੀ ਸਕਦਾ ਪਰ ਮੈਂ ਨਹੀਂ ਕਰ ਲੈਣਾ ਚਾਹੁੰਦਾ। ਉੱਥੇ ਸਾਰੀ ਸੰਗਤ ਦੇ ਵਿੱਚ ਉਹ ਪ੍ਰਬੰਧਕ ਨੇ ਉਹ ਇੱਕ ਜਣਾ ਉੱਠਿਆ, ਉਹਨਾਂ ਪ੍ਰਬੰਧਕ ਚੋਂ ਜਿੰਦੇ ਲਾਏ ਹੁੰਦੇ ਸੀ ਉਹਨਾਂ ਸਾਰੇ, ਜਦੋਂ ਪਤਾ ਸੀ ਵੀ ਹੁਣ ਬਾਬਾ ਜੀ ਆ ਗਏ, ਸਾਨੂੰ ਤਾਂ ਜਾਣਾ ਪੈਣਾ ਇੱਥੋਂ। ਉਹਨੇ ਚਾਬੀਆਂ ਚਲਾ ਕੇ ਮਾਰੀਆਂ ਇਸ ਤਰ੍ਹਾਂ, ਤੇ ਚਾਬੀਆਂ ਚਲਾ ਕੇ ਮਾਰੀਆਂ ਤੇ ਉਸ ਉਦੋਂ ਮਰਦ ਸੂਰਮਾ ਉੱਠ, ਮਰਦ ਸੂਰਮਾ ਮੈਂ ਕਹੂੰ ਮਰਦ ਸੂਰਮਾ ਘੱਟ ਹੀ ਦੁਨੀਆ 'ਚ ਆਉਂਦੇ ਆ ਇਹੋ ਜਿਹੇ ਬੰਦੇ। ਮਰਦ ਸੂਰਮਾ ਦਲੀਪ ਸਿੰਘ ਉੱਠੇ ਸ਼ੇਰਪੁਰੇ, ਉਹਨਾਂ ਨੇ ਚਾਬੀਆਂ ਚੱਕੀਆਂ, ਮੱਥੇ ਨਾਲ ਲਾਈਆਂ, ਮੱਥੇ ਲਾ ਕੇ ਚਾਬੀਆਂ ਮੱਥਾ ਟੇਕਿਆ ਤੇ Dhan Dhan Baba Isher Singh Ji ਨੂੰ ਮੱਥਾ ਟੇਕਿਆ ਤੇ ਚਾਬੀਆਂ ਭੇਟ ਕੀਤੀਆਂ। ਤੇ ਪ੍ਰਸੰਨਤਾ ਤਾਂ ਬਾਬਾ ਜੀ ਹੋਣੀ ਹੋਣੀ ਸੀ, ਬਾਬਾ ਨੰਦ ਸਿੰਘ ਜੀ ਪ੍ਰਸੰਨਤਾ, ਬਾਬਾ ਈਸ਼ਰ ਸਿੰਘ ਜੀ ਪ੍ਰਸੰਨਤਾ ਹੋਣੀ ਸੀ ਉਸ ਇਨਸਾਨ ਤੇ, ਉਸ ਇਨਸਾਨ ਤੇ ਪ੍ਰਸੰਨਤਾ ਤਾਂ ਹੋਣੀ ਸੀ। ਏਡਾ ਵੱਡਾ ਹੈਗਾ ਇਹ ਕੰਮ ਕੀਤਾ ਦੇਖੋ ਉਹਨਾਂ ਨੇ। ਫਿਰ ਮੈਨੂੰ ਇਹ ਵੀ ਯਾਦ ਹੈ, ਹਾਂ ਵੀ ਇਹ ਯਾਦ ਹੈ ਮੈਨੂੰ ਗੱਲ, ਇਹ ਵੀ ਗੱਲ ਵੀ ਮੈਨੂੰ ਯਾਦ ਆ, ਮੈਂ ਵੀ ਉੱਥੇ ਸੀ ਤੇ ਮੇਰੇ ਪਿਤਾ ਜੀ ਵੀ ਉੱਥੇ ਸੀ, ਸਾਰੇ ਅਸੀਂ। ਤੇ ਉੱਥੇ ਨਾ ਬਾਬਾ ਜੀ ਦੀ ਸ਼ਾਨ ਦੇ ਵਿੱਚ ਨਾਨਕਸਰ ਵੀ ਬਰਸੀ ਦੇ ਸਮਾਗਮ 'ਚ ਵੱਡੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਜਦੋਂ ਬਰਸੀ ਸੀ ਨਾ, ਇਸ ਬਰਸੀ ਦੇ ਵਿੱਚ ਇੱਕ ਰਾਗੀ ਸਿੰਘ ਨੇ, ਰਾਗੀ ਸਿੰਘ ਮਸ਼ਹੂਰ ਰਾਗੀ ਸਿੰਘ ਸੀ, ਉਹਨੇ ਬਾਬਾ ਜੀ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਨਾ ਬਾਰੇ ਕੁਛ ਤਰੀਕੇ ਨਾਲ, ਸਿੱਧਾ ਤਾਂ ਕੀ ਕਹਿਣਾ ਸੀ, ਤਰੀਕੇ ਨਾਲ ਕੁਛ ਕਿਹਾ ਵੀ ਫਲ ਜਿਹੜੇ ਆ ਟਾਹਣੀਆਂ ਨਹੀਂ ਲੱਗਦੇ, ਵੀ ਫਲ ਜਿਹੜੇ ਆ ਵੀ ਜੜ੍ਹਾਂ ਨੂੰ ਲੱਗਦੇ ਆ, ਵੀ ਜੜ੍ਹਾਂ ਜੜ੍ਹਾਂ ਨੂੰ ਪੂਜਣਾ ਚਾਹੀਦਾ, ਨਾ ਕਿ ਵੀ ਆਪਣਾ ਟਾਹਣੀਆਂ ਨੂੰ ਪੂਜਣਾ ਚਾਹੀਦਾ, ਇਹੋ ਜਿਹਾ ਕੁਛ ਕਿਹਾ। ਤੇ ਕਈਆਂ ਨੂੰ ਪਤਾ ਨਹੀਂ ਲੱਗਿਆ, ਫਿਰ ਦਲੀਪ ਸਿੰਘ ਸਮਝ ਗਏ ਇਹ ਵੀ ਬਾਬਾ ਨੰਦ ਸਿੰਘ ਜੀ ਵੇਲੇ ਪੁਰਾਣੇ ਸੀ, ਉਹ ਵੀ ਬਾਬਾ ਨੰਦ ਸਿੰਘ ਜੀ ਵੇਲੇ ਪੁਰਾਣੇ ਸੀ। ਫਿਰ ਦਲੀਪ ਸਿੰਘ ਨੇ ਜੀ ਤੇ ਵੀ ਮੇਰੇ ਕੋਲ ਉਹਦੇ ਹੱਥ ਲਿਖ ਚਿੱਠੀ ਪਈ ਹੈ ਦਲੀਪ ਸਿੰਘ ਦੀ, ਤੇ ਵੀ ਇਹ ਚਿੱਠੀ ਇਹਦੇ ਲਿਖਿਆ ਹੋਇਆ ਉਹਨਾਂ ਨੇ। ਤੇ ਫਿਰ ਦਲੀਪ ਸਿੰਘ ਕਹਿੰਦੇ ਵੀ ਇਹਨਾਂ ਨੇ ਉੱਥੇ ਬਾਰਾਂ ਤਰੀਕ ਕੋਲੋਂ ਜੇ ਵੀ ਜੋ ਜਿਹਨੇ ਕਿਹਾ ਸੀਗਾ ਉਹਨਾਂ ਸੌ ਬੰਦਾ ਸੀ ਉਹਨਾਂ ਨਾਲ, ਇਹ ਮੂਹਰੇ ਹੋ ਗਏ ਜੀ। ਇਹ ਕਹਿੰਦੇ ਵੀ ਤੂੰ ਬਾਬਾ ਜੀ ਇਸ ਤਰ੍ਹਾਂ ਬੋਲਿਆ, ਤੇ ਉਹ ਕ- ਵੀ ਕਾਫੀ ਤੂੰ ਤੂੰ ਮੈਂ ਜੀ ਹੋ ਗਈ, ਮੈਂ ਹੋ ਗਈ ਜੀ। ਇਹਨਾਂ ਨੇ ਵੀ ਕੁਛ ਕਾਫੀ ਵੀ ਲਫ਼ਜ਼ ਬੋਲੇ ਜਿਹੜੇ ਕਿ ਮੈਂ ਨਹੀਂ ਦੱਸਣਾ ਚਾਹੁੰਦਾ।
ਅਸਭਿਅ ਭਾਸ਼ਾ ਬੋਲੀ ਬੋਲੀ ਇਹਨਾਂ ਨੇ। ਹਾਂ, ਤੇ ਫਿਰ ਉਹਦੇ ਬਾਅਦ ਬਾਬਾ ਜੀ ਆਸਣ ਤੇ ਬਹਿ ਗਏ। ਬਰਸੀ ਦੇ ਦਿਨਾਂ 'ਚ ਉਹਨਾਂ ਟਾਹਲੀਆਂ ਦੇ ਵਿੱਚ ਉਹਨਾਂ ਟਾਹਲੀਆਂ ਦੇ ਵਿੱਚ ਨਾ ਜੀ ਪੁਲਿਸ ਦਾ ਪੁਲਿਸ ਦਾ ਵੀ ਹੁੰਦਾ ਸੀ ਵੀ ਕੈਂਪ ਲੱਗਿਆ ਹੁੰਦਾ ਪੁਲਿਸ ਦਾ, ਮਤਲਬ ਹੁੰਦਾ ਸੀ ਉੱਥੇ ਨਾ ਆਪਣਾ ਗੁਰਦਿਆਲ ਸਿੰਘ ਫੌਜੀ ਪਿੰਡ ਬੁੱਟਰਾਂ ਦਾ ਭਰਾ ਹੁੰਦਾ ਸੀ ਭਾਗ ਸਿੰਘ, ਉਹ ਥਾਣੇਦਾਰ ਹੁੰਦਾ ਸੀ, ਮੈਨੂੰ ਯਾਦ ਹੈ। ਫਿਰ ਉਹ ਥਾਣੇਦਾਰ ਸੀ। ਫਿਰ ਉੱਥੇ ਵੀ ਰਿਪੋਰਟ ਚਲੀ ਗਈ, ਰਿਪੋਰਟ ਲਿਖਾਤੀ ਵੀ ਉਹਨਾਂ ਨੇ ਵੀ ਇਹਨਾਂ ਦੀ ਬੇਇੱਜ਼ਤੀ ਕੀਤੀ ਆ। ਤੇ ਫਿਰ ਉਹਦੇ ਬਾਅਦ ਫਿਰ ਪੁਲਿਸ ਬਾਬਾ ਜੀ ਦੇ ਆਸਣ ਤੋਂ ਦਲੀਪ ਸਿੰਘ ਨੂੰ ਲੈ ਗਈ ਸੀ ਇੱਥੇ ਵੀ ਉਹ ਟਾਹਲੀਆਂ 'ਚ ਲੈ ਗਈ ਸੀ, ਬਾਬਾ ਗਿਰਜਾ ਸਿੰਘ ਜਿੱਥੇ ਅੰਮ੍ਰਿਤ ਛਕਾਉਂਦੇ ਨਾ, ਉੱਥੇ ਟਾਹਲੀਆਂ 'ਚ ਲੈ ਗਈ ਸੀ। ਤੇ ਉੱਥੇ ਜਾ ਲੈ ਗਈ ਸੀ, ਉੱਥੇ ਇਹਨਾਂ ਨੇ ਪੁੱਛਿਆ ਵੀ ਕਿ ਵੀ ਕੀ ਗੱਲ ਹੋਈ ਹੈ, ਤੇ ਵੀ ਉਹ ਗੱਲ ਕਿਹਾ ਵੀ ਇਹਨੇ ਬਾਬਾ ਜੀ ਨੇ ਬੋਲਿਆ ਸੀ, ਤੇ ਉਹ ਕਿਹਾ ਵੀ ਕਹਿੰਦੇ ਤੂੰ ਮਾਫੀ ਮੰਗ ਲੈ ਦਲੀਪ ਸਿੰਘ ਕਹਿੰਦੇ। ਤੇ ਮੈਂ ਐਗਜ਼ੈਕਟਲੀ ਉਹ ਗੱਲ ਕਹੂੰ ਜਿਹੜੀ ਕਿ ਹੋਈ ਆ। ਤੇ ਦਲੀਪ ਸਿੰਘ ਕਹਿੰਦੇ ਮੈਂ ਮਾਫੀ ਨਹੀਂ ਮੰਗਣੀ, ਮੈਂ ਮਾਫੀ ਨਹੀਂ ਮੰਗਣੀ। ਇਹ ਲਫ਼ਜ਼ ਬੋਲਿਆ ਕਿ ਇਹ ਮਾਫੀ ਮੰਗੀ। ਫਿਰ ਉਸ ਤੋਂ ਬਾਅਦ ਚਲੋ ਜੀ ਕਹਿੰਦੇ ਬਾਬਾ ਜੀ ਸ਼ੇਰਪੁਰੇ ਦੇ ਆ, ਫਿਰ ਗੱਲ ਮਿਟ ਮਟਾ ਹੋ ਗਈ, ਸਾਰੀ ਗੱਲ ਹੋ ਗਈ, ਫਿਰ ਹੋ ਗਈ ਸੀ। ਦਲੀਪ ਸਿੰਘ ਨੇ ਉਦੋਂ ਵੀ ਬਹੁਤ ਕੁਰਬਾਨੀ ਕੀਤੀ। ਫਿਰ ਦਲੀਪ ਸਿੰਘ ਬਾਬਾ ਜੀ ਸੰਗਤ ਕਰਦੇ ਰਹੇ, ਸੰਗਤ ਕਰਦੇ ਕਰਦੇ ਜੀ ਫਿਰ ਇਹਨਾਂ ਕੋਲ ਪਰਿਵਾਰ 'ਚ ਕਤਲ ਹੋ ਗਏ ਸੀ, ਕਤਲ ਹੋ ਗਏ ਸੀ ਦੋ। ਉਹ ਪਹਿਲਾਂ ਦੀ ਗੱਲ ਆ ਵੀ ਉਹ ਫਿਰ ਬਾਬਾ ਜੀ ਕੋਲ, ਬਾਬਾ ਜੀ ਡੇਰੇ ਤੋਂ ਸੀ, ਫਿਰ ਉੱਥੇ ਚਲੇ ਗਏ ਸੀ। ਫਿਰ ਉੱਥੇ ਜਾ ਕੇ ਫਿਰ ਇਹਨਾਂ ਨੇ ਫਿਰ ਬਾਬਾ ਜੀ ਨੇ ਦੱਸਿਆ, ਬਾਬਾ ਜੀ ਨੇ ਕਿਹਾ ਕੋਈ ਗੱਲ ਨਹੀਂ, ਨਿਤਨੇਮ ਕਰੋ, ਸਾਰੇ ਬੇੜੇ ਪਾਰ ਹੋ ਗਏ। ਮੁੰਡੇ ਬਰੀ ਹੋ ਗਏ ਸੀ। ਇਹ ਕਰਤਾਰ ਸਿੰਘ ਮੇਰੇ ਖਿਆਲ 'ਚ ਸੀ, ਕਰਤਾਰ ਤੇ ਆ ਗਏ ਸੀ ਚਰਚ ਤੇ ਇਹ ਸੀ। ਤੇ ਇਹ ਸਾਖੀ ਜਿਹੜੀ ਸੀ, ਇਹ ਸਾਖੀ ਜੀ ਹੁਣ ਕਨਫਰਮ ਕਰ ਲਈ। ਹੁਣ ਸਵਾਲ ਇਹ ਖੜਾ ਹੁੰਦਾ ਵੀ ਇਹ ਕਨਫਰਮ ਕਿੱਥੋਂ ਹੋਵੇ, ਕਿੱਥੋਂ ਹੋਵੇ ਜੀ ਇਹ ਗੱਲ। ਤੇ ਇਹਨਾਂ ਦੇ ਜਿਹੜੇ ਛੇ ਬੱਚੇ ਆ ਜੀ, ਮੈਂ ਬੱਚਿਆਂ ਦੇ ਅੱਗੇ ਦੱਸਦਾ। ਜਿਹੜਾ ਬੱਚਾ ਕਰਤਾਰ ਸਿੰਘ ਉਹ ਸਰਵਿਸ ਹੋ ਗਏ, ਉਹਦਾ ਉਹਦੀ ਲੜਕੀ ਕ- ਆਪਣਾ ਲੜਕੀ ਉਹਨਾਂ ਦੀ ਇੰਗਲੈਂਡ 'ਚ, ਭਗਵਾਨ ਉਹਦੇ ਬੱਚੇ ਕੈਨੇਡਾ 'ਚ, ਆਪਣੇ ਆਸਟ੍ਰੇਲੀਆ 'ਚ, ਗੁਰਚਰਨ ਸਿੰਘ ਉਹਦਾ ਬੱਚੇ ਵੀ ਨਿਊਜ਼ੀਲੈਂਡ 'ਚ, ਤੇ ਹਰਦਿਆਲ ਸਿੰਘ ਉਹਦਾ ਬੱਚਾ ਵੀ ਅਮਰੀਕਾ 'ਚ, ਤੇ ਪ੍ਰੀਤਮ ਸਿੰਘ ਇਹ ਇਹ ਵੀ ਆਪ ਹੀ ਅਹ, ਅਮਰੀਕਾ 'ਚ, ਤੇ ਹਿਊਸਟਨ ਟੈਕਸਸ ਦੇ ਬਹੁਤ ਤਗੜਾ ਕਾਰੋਬਾਰ ਆ, ਵੀਹ ਪੱਚੀ ਸਟੋਰ ਆ, ਇਹ ਆਪਣਾ ਗੈਸ ਸਟੇਸ਼ਨ ਮਤਲਬ, ਤੇ ਬਾਕੀ ਫਿਰ ਹੋਟਲ ਵੀ ਆ। ਤੇ ਵੀ ਬਾਬਾ ਜੀ ਨੂੰ ਧਿਆਉਣ ਵਾਲੇ ਬੰਦੇ ਆ। ਉਸ ਤੋਂ ਬਾਅਦ ਮੈਂ ਵੀ ਜਾਂ- ਜਾਂਦਾ ਰਹਿੰਦਾ ਉਹਨਾਂ ਕੋਲ, ਤੇ ਮੈਂ ਵੀ ਜਾਂਦਾ ਰਹਿੰਦਾ ਉਹਨਾਂ ਕੋਲ। ਤੇ ਪ੍ਰੀਤਮ ਦਾ ਵੀ ਬਹੁਤ ਵਧੀਆ ਕਾਰੋਬਾਰ ਹੈ ਜੀ। ਤੇ ਪ੍ਰੀਤਮ ਦੀ ਖਾਪੇ ਖਾਸੀਅਤ ਦੇਖੋ, ਪ੍ਰੀਤਮ ਉੱਥੇ ਕੋਈ ਹਿਊਸਟਨ ਬਾਬਾ ਗੁਰਦੇਵ ਸਿੰਘ ਜੀ ਦਾ ਅਸਥਾਨ ਬਣਾਇਆ ਹੋਇਆ, ਉੱਥੇ ਲੰਗਰ ਪ੍ਰਸ਼ਾਦਾ ਆਪ ਲੈ ਕੇ ਜਾਂਦਾ, ਲੈ ਕੇ ਜਾਂਦਾ, ਆਪ ਲੈ ਕੇ ਜਾਂਦਾ, ਤੇ ਉੱਥੇ ਆ ਕੇ ਰੌਲਾ ਵੀ ਲਾਉਂਦਾ ਸੀ। ਪ੍ਰੀਤਮ ਰੌਲਾ ਵੀ ਲਾਉਂਦਾ ਸੀ, ਗੁਰੂ ਸਾਹਿਬ ਦੇ ਪਾੜੇ ਪਾਠੀ ਹੈ, ਔਰ ਰੌਲਾ ਵੀ ਲਾਉਂਦਾ। ਤੇ ਬਹੁਤ ਸੋਹਣਾ ਜੀ, ਮਿਲੀਅਨ ਦੇ ਹਿਸਾਬ ਨਾਲ ਦਾ ਕੰਮ ਹੈ ਮੁੰਡੇ ਦਾ, ਬਹੁਤ ਚੜ੍ਹਦੀ ਕਲਾ ਚ ਬਾਬੇ ਖੁਸ਼ੀਆਂ ਹੁੰਦੀਆਂ ਵੀ ਜੇ ਬਾਬੇ ਦੀ ਸੰਗਤ ਕੀਤੀ ਹੋਵੇ, ਬਾਬੇ ਦੀ ਪ੍ਰਸੰਨਤਾ ਲਈ ਹੋਵੇ, ਕਾਰੋਬਾਰ ਤਾਂ ਚੜ੍ਹਨਾ ਹੀ ਚੜ੍ਹਨਾ। ਪ੍ਰੀਤ ਦਾ ਨੰਬਰ ਵੀ ਦਿੰਦਾ ਜੀ, ਪ੍ਰੀਤ ਦਾ ਨੰਬਰ ਪ੍ਰੀਤ ਨਾਲ ਗੱਲ ਕਰ ਲਈ, ਉਹਦਾ ਨੰਬਰ ਹੈਗਾ ਜੀ ਅੱਠ ਸੌ ਬੱਤੀ ਅੱਠ ਸੌ ਚੁਰਾਨਵੇਂ ਅਠਾਰਾਂ ਸੌ, ਅੱਠ ਸੌ ਬੱਤੀ ਅੱਠ ਸੌ ਚੁਰਾਨਵੇਂ ਅਠਾਰਾਂ ਸੌ ਨੰਬਰ ਆ, ਤੁਸੀਂ ਗੱਲ ਵੀ ਕਰ ਸਕਦੇ ਹੋ। ਫਿਰ ਆਹ ਜਿਹੜਾ ਜਿਹੜੀ ਨਾਨਕਸਰ ਦੇ ਜੋ ਲੈਣ ਗਏ ਸੀ ਬਾਬਾ ਜੀ ਨੂੰ, ਉਹਨਾਂ ਦੇ ਬਾਬਾ ਜੀ ਨੂੰ ਝੋਰੜਾਂ ਤੋਂ, ਤੇ ਨਾਲ ਉਹਨਾਂ ਸੀ ਜੈਲਦਾਰ ਜੋਗਿੰਦਰ ਸਿੰਘ, ਤੇ ਵੀ ਉਹ ਤੋਂ ਬਾਅਦ ਫਿਰ ਨਾਲ ਸੀ ਹਰਚੰਦ ਸਿੰਘ ਨੇ ਆਪਣੇ ਜਗਰਾਉਂ ਸਰਦਾਰ ਖਾਲਸਾ ਜੀ, ਸਰਦਾਰ ਖਾਲਸਾ ਦੇ ਭਤੀਜੇ ਦਾ ਸਤਪਾਲ ਦਾ ਨੰਬਰ ਦਿੰਦਾ ਜੀ ਮੈਂ, ਤੇ ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਅੱਠ ਸੌ ਇਕਿਆਸੀ ਨੌਂ ਅੱਠ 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 ਇੱਕ ਜ਼ੀਰੋ ਛੇ ਪੰਜ ਸੱਤ ਛੇ, ਇਹ ਉਹਨਾਂ ਦਾ ਨੰਬਰ ਹੈ ਜੀ, ਹੁਣ ਤੁਸੀਂ ਕਨਫਰਮ ਕਰ ਸਕਦੇ ਹੋ। ਤੇ ਭਗਵਾਨ ਸ਼ੇਰਪੁਰਿਆ ਦੇ ਮੁੰਡਾ ਦਲੀਪ ਸਿੰਘ ਲੜਕਾ, ਉਹਦਾ ਸ਼ਾਇਦ ਦਲੀਪ ਸਿੰਘ ਭਗਵਾਨ ਸਿੰਘ ਦੇ ਪੋਤੇ ਦਾ ਨੰਬਰ ਆ, ਤੇ ਉਹ ਹੈਗਾ ਅਠਾਨਵੇਂ ਸੱਤ ਸੌ ਸਤਾਸੀ ਬਹੱਤਰ ਛੇ ਸੌ ਬਾਈ, ਨੌਂ ਅੱਠ ਸੱਤ ਅੱਠ ਸੱਤ ਸੱਤ ਦੋ ਛੇ ਦੋ ਦੋ, ਇਹ ਉਹਦਾ ਨੰਬਰ ਹੈ। ਤੇ ਵੀ ਇਹ ਸਾਰੇ ਕੰਮ ਜੀ ਚੜ੍ਹਦੀ ਕਲਾ 'ਚ। ਦੇਖੋ ਮਤਲਬ ਇਹ ਸੀ ਵੀ ਤੁਸੀਂ ਇੱਕ ਨੂੰ ਧਿਆਓਗੇ ਤਾਂ ਸਭ ਬੇੜੇ ਪਾਰ ਹੋ ਜਾਣਗੇ। ਜੇ ਆਪਾਂ ਥਾਂ ਥਾਂ ਤੇ ਮੱਥੇ ਟੇਕੋਗੇ, ਥਾਂ ਥਾਂ ਤੇ ਵੀ ਜੇ ਕੋਈ ਫੇਰ ਤਾਂ ਜੀ ਫਿਰ ਆਪਣਾ ਵੀ ਬੇੜੇ ਕੀ ਪਾਰ ਹੋਣਾ, ਫੇਰ ਤਾਂ ਆਪਣਾ ਵੀ ਤੇ ਵੀ ਫੇਰ ਤਾਂ ਆਪਣੇ ਵੀ ਜਿਹੜਾ ਕੋ ਆਪਾਂ ਨੁਕਸਾਨ ਦੇ ਚ ਵੀ ਨੁਕਸਾਨ ਜ਼ਿਆਦਾ ਹੋਊਗਾ। ਤੇ ਤੇ ਵੀ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੇ ਜਗਤ ਨਾਨਕ ਨਾਨਕ ਕੀ ਵਡਿਆਈ। ਵੀ ਗੁਰੂ ਨਾਨਕ ਸਾਹਿਬ ਦੀ ਵਡਿਆਈ ਆ ਇਹ ਵੀ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਸਰਬ ਕਲਾ ਬਣਾਈ, ਸਰਬ ਕਲਾ ਬਣਾਈ, ਪ੍ਰਗਟ ਭਈ ਸਗਲੇ ਜਗਤ ਅੰਤਰ ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਸਾਹਿਬ ਦੀ ਵਡਿਆਈ ਆ। ਬਾਬਾ ਜੀ ਨੇ ਆਪਦੇ ਸੇਵਕਾਂ ਦੀ ਆਪ ਰੱਖਿਆ ਆਪ ਵਡਿਆਈ ਦਿੰਦੇ ਆ ਛੇ ਸੌ ਗਿਆਰਾਂ ਵਿੱਚ। ਤੇ ਵੀ ਸੰਤਾ ਕੋਈ ਮਤ ਕੋ ਨਿੰਦੋ ਸੰਤ ਰਾਮ ਏਕੋ, ਸੰਤਾ ਕੋਈ ਮਤ ਕੋ ਨਿੰਦੋ ਸੰਤ ਰਾਮ ਏਕੋ, ਕਹੋ ਕਬੀਰ ਸੋ ਮੈਂ ਗੁਰ ਪਾਇਆ ਜਾ ਕਾ ਨਾਮ ਬਿਬੇਕੋ। ਇਹ ਵੀ ਦੇਖੋ ਸੱਤ ਸੌ ਤਰਾਨਵੇਂ ਵਿੱਚ। ਇਹੀ ਬੇਨਤੀ ਹੈ ਜੀ, ਇਹ ਆਪਾਂ ਵੀ ਭੁੱਲਾਂ ਚੁੱਕਾਂ ਦੀ ਮਾਫੀ ਦਿਓ, ਇਹ ਵੱਡੀ ਵੀ ਤਾਂ ਪਰ ਸੁਣੋ ਜ਼ਰੂਰ, ਸੁਣ ਕੇ ਆਪਾਂ ਵੀ ਅਮਲ ਕਰੀਏ। ਇਹ ਵੀ ਬਹੁਤ ਬਖਸ਼ਿਸ਼ ਹੈ, ਬਹੁਤ ਜਿੰਦਾ ਦਿਲ ਇਨਸਾਨ ਦੀ ਸਾਖੀ ਹੈ ਜੀ ਦਲੀਪ ਸਿੰਘ ਦੀ। ਜਿੰਦਾ ਦਿਲ ਇਨਸਾਨ ਜਿਹਨੇ ਆਪਦੇ ਮੁਰਸ਼ਿਦ ਦੀ ਖਾਤਰ ਸਭ ਕੁਝ ਕੁਰਬਾਨ ਕਰਤਾ, ਕੁਛ ਵੀ ਹੋ ਸਕਦਾ ਸੀ, ਸਭ ਤੋਂ ਮੂਹਰੇ ਹੋ ਕੇ ਵੀ ਇੱਕ ਸੇਵਾ ਕੀਤੀ ਇਹਨਾਂ ਨੇ। ਅੱਜ ਰੰਗ ਭਾਗ ਵੀ ਲੱਗੇ ਹੋਏ ਆ। ਇਹੀ ਬੇਨਤੀ ਹੈ, ਭੁੱਲਾਂ ਚੁੱਕਾਂ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।